ਮੁੰਡੇ ਨੇ ਆਪਣੇ ਛੋਟੇ ਜਿਹੇ ਬੱਚੇ ਲਈ ਕਰਵਾਇਆ ਦੂਜਾ ਵਿਆਹ, ਪਰ ਕੁੜੀ ਨੇ ਸ਼ਗਨਾਂ ਤੇ ਬੈਠੀ ਨੇ ਹੀ ਕਰ ਦਿੱਤਾ ਆਹ ਕੰਮ। ਦੋਸਤੋ, ਅਕਸਰ ਹੀ ਕਈ ਵਾਰ ਆਪਣੇ ਛੋਟੇ-ਛੋਟੇ ਬੱਚਿਆਂ ਲਈ ਮਾਪਿਓ ਨੂੰ ਕਈ ਵੱਡੇ ਫੈਸਲੇ ਲੈਣੇ ਪੈ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੇ ਮੁੰਡੇ ਦੀ ਗੋਦੀ ਵਿੱਚ ਇੱਕ ਛੋਟਾ ਜਿਹਾ ਬੱਚਾ ਚੱਕਿਆ ਹੋਇਆ ਹੈ। ਦਰਅਸਲ ਇਹ ਛੋਟਾ ਜਿਹਾ ਬੱਚਾ ਇਸ ਮੁੰਡੇ ਦੀ ਪਹਿਲੀ ਘਰਵਾਲੀ ਦਾ ਸੀ, ਜੋ ਕਿ ਇਸ ਦੁਨੀਆ ਵਿੱਚ ਨਹੀਂ ਰਹੀ, ਜਿਸ ਤੋਂ ਬਾਅਦ ਇਸ ਮੁੰਡੇ ਨੇ ਆਪਣੇ ਬੱਚੇ ਦੀ ਚੰਗੀ ਪਰਵਰਿਸ਼ ਦੇ ਲਈ ਦੂਸਰਾ ਵਿਆਹ ਕਰਵਾਇਆ। ਪਰ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੋਟਾ ਜਿਹਾ ਬੱਚਾ ਕਿੰਨਾ ਰੋ ਰਿਹਾ ਏ ਅਤੇ ਮੁੰਡੇ ਵੱਲੋਂ ਵਿਆਹ ਕੇ ਲਿਆਂਦੀ ਆਪਣੀ ਮਾਂ ਕੋਲ ਜਾਣ ਨੂੰ ਕਹਿੰਦਾ ਏ, ਪਰ ਉਹ ਲੜਕੀ ਬੱਚੇ ਨੂੰ ਰੋਂਦਾ ਦੇਖਦੀ ਤਾਂ ਹੈ, ਨਾ ਹੀ ਉਸ ਨੂੰ ਬੁਲਾਉਂਦੀ ਹੈ ਅਤੇ ਨਾ ਹੀ ਗੋਦੀ ਵਿੱਚ ਚੱਕਦੀ ਏ, ਜਿਸ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਜੇਕਰ ਇਹ ਬੱਚੇ ਨੂੰ ਫੜ ਕੇ ਚੁੱਪ ਕਰਾਉਂਦੀ ਤਾਂ ਅਸਲ ਵਿੱਚ ਇਹ ਮਾਂ ਕਹਾਉਣ ਦੀ ਹੱਕਦਾਰ ਹੁੰਦੀ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਲੜਕੀ ਬੱਚੇ ਨੂੰ ਮਾਂ ਦਾ ਪਿਆਰ ਦੇ ਸਕੇਗੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।